ਪੰਜਾਬ ਦੀ ਬਹੁਤ ਵੱਡੀ ਖਬਰ, ਹੋ ਗਿਆ ਵੱਡਾ ਕਾਂਡ, ਸੂਟਕੇਸ 'ਚ ਮਿਲੀ ਕੁੜੀ। ਆਓ ਤੁਹਾਨੂੰ ਦਿੰਨੇ ਆ ਤਾਜ਼ਾ ਜਾਣਕਾਰੀ, ਦਿਖਾਉਂਦੇ ਆ ਇਸ ਵੀਡੀਓ ਵਿੱਚ।
ਦੇ ਪਿੰਡ ਬਹਿਮਣ ਦੀਵਾਨਾ ਦੇ ਵਿੱਚ ਦੁਪਹਿਰ ਦੇ ਵੇਲੇ 12, 12:30 ਵਜੇ ਦੇ ਕਰੀਬ ਕਰੀਬ ਕਿਸਾਨ ਖੇਤਾਂ ਦੇ ਵਿੱਚ ਕੰਮ ਕਰ ਰਹੇ ਆ। ਇੰਨੇ ਚਿਰ ਨੂੰ ਕਿਸਾਨਾਂ ਦੀ ਨਿਗਾਹ ਪੈਂਦੀ ਆ ਕਿ ਇੱਕ ਸੂਟਕੇਸ ਨੂੰ ਕੁੱਤੇ ਖਿੱਚੀ ਫਿਰਦੇ ਆ। ਕੁਝ ਕੁ ਮਿੰਟ ਉਹ ਧਿਆਨ ਨਾਲ ਵੇਂਹਦੇ ਆ ਵੀ ਭਾਈ ਕੁੱਤੇ ਦੂਰ ਕੀ ਕਰੀ ਜਾਂਦੇ ਆ। ਫਿਰ ਜਦੋਂ ਉਹਨਾਂ ਦੇ ਮਨ ਦੇ ਵਿੱਚ ਕੋਈ ਸ਼ੱਕ ਪੈਦਾ ਹੁੰਦਾ, ਕੋਈ ਇਹੋ ਜਿਹਾ ਤੌਖਲਾ ਪੈਦਾ ਹੁੰਦਾ, ਤੇ ਫਿਰ ਉਹ ਜਾਂਦੇ ਉੱਥੇ ਸੂਟਕੇਸ ਦੇ ਕੋਲੇ ਤੇ ਸੂਟਕੇਸ ਨੂੰ ਵੇਖ ਕੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ। ਕਾਰਨ ਕੀ ਆ? ਇਹ ਸੂਟਕੇਸ ਦੇ ਵਿੱਚ ਇੱਕ ਕੁੜੀ ਦੀ ਲਾਸ਼ ਆ। ਉਹ ਕੁੜੀ ਜਿਹਦੇ ਸਰੀਰ ਦੇ ਉੱਤੇ ਕਈ ਸੱਟਾਂ ਵੱਜੀਆਂ, ਜਿਹਦੀ ਅੱਧ ਸੜੀ ਇਹ ਲਾਸ਼ ਆ, ਜਿਹਦਾ ਕੋਈ ਪਤਾ ਨਹੀਂ ਵੀ ਭਾਈ ਇਹ ਕੌਣ ਆ, ਕਿੱਥੋਂ ਆ, ਕਿਹਨੇ ਕਤਲ ਕੀਤਾ, ਕਿੱਥੇ ਸੁੱਟੀ ਸੀ, ਇੱਥੇ ਕਿਵੇਂ ਪਹੁੰਚੀ ਆ। ਤੁਰੰਤ ਕਿਸਾਨਾਂ ਨੇ ਇਕੱਠੇ ਹੋ ਕੇ ਤੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਇੱਥੇ ਆਈ ਆ, ਲਾਸ਼ ਉਹ ਲੈ ਗਈ ਆ ਤੇ ਉਹਨਾਂ ਨੇ ਆਪਦੀ ਪੜਤਾਲ ਸ਼ੁਰੂ ਕਰਤੀ ਆ। ਕੁਝ ਘੰਟਿਆਂ ਬਾਅਦ ਇੱਕ ਨਵੀਂ ਕਹਾਣੀ ਸਾਹਮਣੇ ਆਉਂਦੀ ਆ। ਇਸ ਕੁੜੀ ਦਾ ਨਾਮ ਮਲਿਕਾ, ਮਲਿਕਾ ਇਹਦਾ ਨਾਂ, ਮੋਗਾ ਜ਼ਿਲ੍ਹੇ ਦੇ ਕਸਬਾ ਬਾਘਾ ਪੁਰਾਣਾ ਦੀ ਰਹਿਣ ਵਾਲੀ ਆ। ਇਹ ਪਹਿਲਾਂ ਆਪਦੇ ਬੁਆਏਫ੍ਰੈਂਡ ਸੈਮ ਦੇ ਨਾਲ ਰਹਿੰਦੀ ਸੀ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ। ਉਹ ਕਿਸੇ ਕਾਰਨ ਕਰਕੇ ਜੇਲ੍ਹ ਦੇ ਵਿੱਚ ਚਲਾ ਗਿਆ। ਉਹ ਇਸ ਵੇਲੇ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ ਆ। ਉਸ ਤੋਂ ਬਾਅਦ ਇਹ ਕਾਕੂ ਨਾਂ ਦੇ ਇੱਕ ਫਰੈਂਡ ਦੇ ਨਾਲ, ਆਪਣੇ ਦੋਸਤ ਦੇ ਨਾਲ ਰਹਿਣ ਲੱਗ ਪਈ। ਫਿਰ ਇਹਦੀ ਉਹਦੇ ਨਾਲ ਵੀ ਕਿਸੇ ਗੱਲੋਂ ਲੜਾਈ ਹੋ ਗਈ ਤੇ ਹੁਣ ਇਹ ਕਿਹਦੇ ਨਾਲ ਰਹਿੰਦੀ ਸੀ ਤੇ ਕਿਹਦੇ ਨਾਲ ਨਹੀਂ, ਇਹਦੇ ਬਾਰੇ ਪੁਲਿਸ ਨੂੰ ਪਤਾ ਨਹੀਂ ਲੱਗਿਆ। ਕਾਕੂ ਤੱਕ ਕਿਵੇਂ ਪਹੁੰਚੀ ਪੁਲਿਸ, ਯਾਨੀ ਕਿ ਕਾਕੂ ਦੀ ਜਾਣਕਾਰੀ ਕਿਵੇਂ ਪਹੁੰਚੀ ਪੁਲਿਸ ਤੱਕ? ਇਸ ਕੁੜੀ ਦੀ ਧੌਣ ਦੇ ਥੱਲੜੇ ਪਾਸੇ ਇੱਕ ਟੈਟੂ ਬਣਿਆ ਜਿਹਦੇ ਵਿੱਚ ਕਾਕੂ ਲਿਖਿਆ ਹੋਇਆ। ਮਤਲਬ ਇਹ ਜੀ ਕਿ ਇਹ ਕਿਸੇ ਕਾਕੂ ਨਾਂ ਦੇ ਬੰਦੇ ਦੇ ਸੰਪਰਕ ਦੇ ਵਿੱਚ ਸੀ ਤੇ ਉਹ ਇਹਦਾ ਦੂਜੇ ਨੰਬਰ ਦੇ ਉੱਤੇ ਪ੍ਰੇਮੀ ਸੀ, ਜਾਂ ਕਹਿ ਲਈਏ ਜਿਹਦੇ ਨਾਲ ਇਹ ਰਹੀ ਆ, ਜਿਹਦੇ ਨਾਲ ਕਿ ਹੁਣ ਇਹਦੀ ਵਿਗੜ ਚੁੱਕੀ ਆ। ਪੁਲਿਸ ਹੁਣ ਕੜੀ ਨਾਲ ਕੜੀ ਜੋੜਦੀ ਇਹਦੇ ਮਾਪਿਆਂ ਤੱਕ ਪਹੁੰਚ ਗਈ ਆ। ਮਾਪਿਆਂ ਨੇ ਦੋ ਟੁੱਕ ਇਹ ਗੱਲ ਕਹਿਤੀ ਕਿ ਭਾਈ ਸਾਡਾ ਆਪਣੀ ਕੁੜੀ ਦੇ ਨਾਲ ਕੋਈ ਸੰਬੰਧ ਨਹੀਂ, ਅਸੀਂ ਉਹਨੂੰ ਨਹੀਂ ਜਾਣਦੇ, ਉਹ ਸਾਨੂੰ ਨਹੀਂ ਜਾਣਦੇ, ਸਾਡੇ ਵੱਲੋਂ ਉਹ ਮਰੀ ਹੋਵੇ ਤੇ ਸਾਡੇ ਵੱਲੋਂ ਜਿਉਂਦੀ ਹੋਵੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹਦਾ ਕਤਲ ਕਿਹਨੇ ਕੀਤਾ? ਹੁਣ ਇਸ ਗੱਲ ਦੇ ਉੱਤੇ ਕੁੰਡੀ ਫਸੀ ਆ ਤੇ ਪੰਜਾਬ ਦੀ ਪੁਲਿਸ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਇੱਕ ਗੱਲ ਕਹੀ ਗਈ ਆ ਕਿ ਅਸੀਂ ਕੜੀ ਨਾਲ ਕੜੀ ਜੋੜ ਕੇ ਬਹੁਤ ਜਲਦ ਕਾਤਲ ਤੱਕ ਪਹੁੰਚ ਜਾਣਾ, ਅਸੀਂ ਉਸ ਕਾਤਲ ਨੂੰ ਫੜ ਲੈਣਾ ਗਿੱਚੀਓਂ ਜਿਹਦੇ ਵੱਲੋਂ ਇਹ ਕੁਝ ਕੀਤਾ ਗਿਆ। ਇਹ ਕੁੜੀ ਕਿੰਨੀ ਕੁ ਸਹੀ ਸੀ, ਕਿੰਨੀ ਕੁ ਗਲਤ ਸੀ, ਇਹਦੇ ਉੱਤੇ ਟਿੱਪਣੀ ਕਰਨਾ ਸਾਡਾ ਅਧਿਕਾਰ ਨਹੀਂ ਆ। ਪਰ ਤੁਸੀਂ ਦੇਖੋ ਪੰਜਾਬ ਦੇ ਵਿੱਚ ਹੋਈ ਕੀ ਕੀ ਜਾਂਦਾ। ਮੇਰੇ ਲਈ ਤੇ ਤੁਹਾਡੇ ਸਭ ਦੇ ਲਈ ਸਭ ਤੋਂ ਮਹੱਤਵਪੂਰਨ ਵਿਸ਼ਾ ਇਹ ਆ ਕਿ ਪੰਜਾਬੀ ਲੜਦੇ ਪਹਿਲਾਂ ਵੀ ਹੁੰਦੇ ਸੀ, ਪਰ ਪੰਜਾਬੀ ਲੜਦੇ ਲੜਦੇ ਕਦੇ ਬੰਦੇ ਨੂੰ ਮਾਰਦੇ ਨਹੀਂ ਸੀ।
ਪਹਿਲਾਂ ਪੰਜਾਬੀ ਜਾਂ ਕੋਈ ਵੀ ਸੂਝਵਾਨ ਬੰਦਾ ਜਾਂ ਜਿਹੜਾ ਕੋਈ ਵੀ ਸੂਖਮ ਬੰਦਾ ਕੁੱਤੇ ਦੇ ਸੋਟੀ ਮਾਰਨ ਲੱਗਾ ਵੀ 100 ਵਾਰੀ ਸੋਚਦਾ ਸੀ, ਪਸ਼ੂ ਦੇ ਵੀ ਡਾਂਗ ਨਹੀਂ ਸੀ ਮਾਰਦੇ। ਪਰ ਅੱਜ ਗੋਲੀ ਮਾਰਨ ਲੱਗੇ, ਅੱਜ ਬੰਦਾ ਵੱਢਣ ਵੇਲੇ, ਅੱਜ ਕਿਸੇ ਦਾ ਨੁਕਸਾਨ ਕਰਨ ਵੇਲੇ ਅਸੀਂ 1 ਮਿੰਟ 1 ਸਕਿੰਟ ਲਾਉਂਦੇ ਆ। ਲੜਦੇ ਲੋਕ ਪਹਿਲਾਂ ਵੀ ਸੀ, ਪਰ ਲੋਕ ਇੰਨੇ ਈਰਖਾਲੂ ਤੇ ਇੰਨਾ ਚੇਤੇ ਦੇ ਵਿੱਚ ਨਹੀਂ ਸੀ ਰੱਖਦੇ ਕਿ ਭਾਈ ਇੱਕ ਵੇਲੇ ਉਹਨੇ ਮੈਨੂੰ ਐਂ ਕਿਹਾ ਸੀ ਤੇ ਹੁਣ ਮੈਂ ਇਹਨੂੰ ਸਬਕ ਸਿਖਾਉਣਾ, ਭਾਵੇਂ 5 ਸਾਲ ਲੱਗ ਜਾਣ ਭਾਵੇਂ 2 ਸਾਲ ਲੱਗ ਜਾਣ। ਬੰਦੇ ਨੂੰ ਮਾਰਨਾ ਖੇਡ ਬਣ ਗਈ ਆ ਤੇ ਕਾਨੂੰਨ ਨਾਂ ਦਾ ਡਰ ਕੋਈ ਨਹੀਂ ਰਿਹਾ, ਪੁਲਿਸ ਨੂੰ ਸਾਰੇ ਟੱਚ ਸਮਝਦੇ ਆ। ਤੁਸੀਂ ਦੇਖ ਲਓ, ਹਰ ਰੋਜ਼ ਇਹੋ ਜਿਹੀਆਂ ਖਬਰਾਂ ਆਉਂਦੀਆਂ। ਇਹ ਕੁੜੀ 20 ਤੋਂ ਲੈ ਕੇ ਮੇਰਾ ਖਿਆਲ ਵੀ 24-25 ਸਾਲ ਦੇ ਵਿੱਚ ਵਿੱਚ ਇਹਦੀ ਉਮਰ ਆ। 20-25 ਸਾਲ ਦੀ ਉਮਰ ਦੇ ਵਿੱਚ ਤੁਸੀਂ ਇੱਕ ਫਰੈਂਡ ਦੇ ਨਾਲ ਰਹੇ, ਉਸ ਤੋਂ ਬਾਅਦ ਉਹ ਜੇਲ੍ਹ 'ਚ ਚਲਾ ਗਿਆ, ਤੁਸੀਂ ਦੂਜੇ ਫਰੈਂਡ ਦੇ ਨਾਲ ਰਹੇ, ਉਸ ਬੰਦੇ ਤੋਂ ਬਾਅਦ ਤੁਸੀਂ ਕਿਸੇ ਹੋਰ ਦੇ ਸੰਪਰਕ ਦੇ ਵਿੱਚ ਸ਼ਾਇਦ ਹੋਵੋ ਕਿਉਂਕਿ ਉਹਨੂੰ ਵੀ ਛੱਡ ਦਿੱਤਾ, ਤੇ ਹੁਣ ਲਾਸ਼ ਆ ਜਿਹੜੀ ਉਹ ਅਟੈਚੀ ਕੇਸ ਦੇ ਵਿੱਚੋਂ, ਸੂਟ ਕੇਸ ਦੇ ਵਿੱਚੋਂ ਮਿਲਦੀ ਆ। ਤੁਸੀਂ ਇਹ ਦੇਖੋ ਵੀ ਉਮਰ ਦੇ ਕਿਹੜੇ ਮੋੜ ਦੇ ਵਿੱਚ ਆਪਾਂ ਕਿਹੜੇ-ਕਿਹੜੇ ਤਜਰਬਿਆਂ ਦੇ ਵਿੱਚੋਂ ਲੰਘ ਗਏ। ਇਹ ਕੁਝ ਪੰਜਾਬ ਦੀ ਧਰਤੀ ਦੇ ਉੱਤੇ ਹੋ ਰਿਹਾ ਹੈ। ਪਿਛਲੇ ਕੁਝ ਕੁ ਵਰ੍ਹਿਆਂ ਤੋਂ ਇਹ ਲਗਾਤਾਰ ਵਧ ਰਿਹਾ, ਇਸ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ, ਜਿਹਦੇ ਕਰਕੇ ਸਿਰਾਂ ਤੋਂ ਕੰਮ ਲੈਣ ਵਾਲੇ ਪੰਜਾਬੀ ਫਿਕਰਮੰਦ ਆ। ਕੁੜੀ ਦਾ ਨਾਮ ਮਲਿਕਾ, ਜਿਵੇਂ ਪਹਿਲਾਂ ਦੱਸਿਆ, ਮਾਪਿਆਂ ਨੇ ਦੋ ਟੁੱਕੇ ਗੱਲ ਕਹੀ ਆ ਕਿ ਸਾਡੇ ਲਈ ਇਹ ਮਰੀ ਸੀ, ਸਾਡਾ ਇਹਦੇ ਨਾਲ ਰਿਸ਼ਤਾ ਕੋਈ ਨਹੀਂ। ਕੁੜੀ ਦੀ ਲਾਸ਼ ਇਸ ਵੇਲੇ ਮੇਰੇ ਖਿਆਲ ਮੋਰਚਰੀ ਦੇ ਵਿੱਚ ਪਈ ਆ ਤੇ ਪਤਾ ਨਹੀਂ ਉਹ ਕਿਹੜਾ ਬੰਦਾ ਹੋਊਗਾ, ਇਹਨੂੰ ਦੂਜੇ ਨੰਬਰ ਦੇ ਪ੍ਰੇਮੀ ਨੇ ਮਾਰਿਆ ਜਾਂ ਕਿਸੇ ਹੋਰ ਕਾਰਨ ਕਰਕੇ ਮਾਰਿਆ ਗਿਆ। ਇਹ ਪੁਲਿਸ ਨੇ ਆਪਦੀ ਪੜਤਾਲ ਦੇ ਵਿੱਚੋਂ ਗੱਲ ਸਾਹਮਣੇ ਲੈ ਕੇ ਆਉਣੀ ਆ, ਪਰ ਕੁੜੀ ਨੇ ਵਾਪਸ ਨਹੀਂ ਆਉਣਾ। ਜਿਹੜੇ ਬੰਦੇ ਨੇ ਕੁੜੀ ਨੂੰ ਮਾਰਿਆ ਤੇ ਉਹਨੂੰ ਸ਼ਾਇਦ ਪੁਲਿਸ ਫੜ ਲੂਗੀ। ਹੁਣ ਤੁਸੀਂ ਥੋੜੇ ਜਿਹੇ ਦਿਨ ਪਹਿਲਾਂ ਦੀ ਗੱਲ ਕਰ ਲਓ, ਤਰਨਤਾਰਨ ਦੇ ਵਿੱਚ ਇੱਕ ਮੁੰਡੇ ਦੇ ਵੱਲੋਂ, ਪ੍ਰਿੰਸ ਰਾਜ ਸਿੰਘ ਦੇ ਵੱਲੋਂ ਆਪਣੀ ਜਮਾਤਨ ਦੇ ਗੋਲੀ ਮਾਰੀ ਗਈ ਸੰਦੀਪ ਕੌਰ ਦੇ। ਫਸਟ ਈਅਰ ਦਾ ਸਟੂਡੈਂਟ ਇਹ ਮੁੰਡਾ, ਫਸਟ ਈਅਰ ਦੀ ਕੁੜੀ ਆ, ਲਾਅ ਕਾਲਜ ਆ। ਮੁੰਡਾ ਕੁੜੀ ਨੂੰ ਪ੍ਰਪੋਜ਼ ਕਰਦਾ ਤੇ ਕੁੜੀ ਨਾ ਕਰ ਦਿੰਦੀ, ਜਿਵੇਂ ਕਿ ਖਬਰਾਂ ਆਈਆਂ। ਉਸ ਤੋਂ ਬਾਅਦ ਮੁੰਡਾ ਉਹਨੂੰ ਫੇਰ ਪੁੱਛਦਾ, ਪਿਛਲੇ ਕਈ ਦਿਨਾਂ ਤੋਂ ਤੰਗ ਪਰੇਸ਼ਾਨ ਕਰ ਰਿਹਾ। ਇਹ ਇੱਕ ਪਾਸੜ ਪਿਆਰ ਦੀ, ਇੱਕ ਤਰਫਾ ਪਿਆਰ ਦੀ ਗੱਲ ਆ। ਮੁੰਡੇ ਨੇ ਨੀਲੇ ਰੰਗ ਦੇ ਬੈਗ ਦੇ ਵਿੱਚੋਂ ਜਮਾਤ ਦੇ ਵਿੱਚ ਹੀ ਪਿਸਤੌਲ ਕੱਢਿਆ ਤੇ ਕੁੜੀ ਦੇ ਪੁੜਪੜੀ ਦੇ ਉੱਤੇ ਰੱਖ ਕੇ ਗੋਲੀ ਮਾਰਤੀ ਤੇ ਫਿਰ ਉਹਨੇ ਖੁਦ ਦੇ ਤਨ ਦੇ ਉੱਤੇ ਵੀ ਪੁੜਪੜੀ ਤੇ ਗੋਲੀ ਮਾਰ ਲਈ ਆ ਤੇ ਇਉਂ ਖਬਰ ਆਈ ਕਿ ਦੋਵਾਂ ਜਣਿਆਂ ਦੀ ਮੌਤ ਹੋ ਗਈ ਆ। ਪਰ ਮੁੰਡਾ ਜਿਉਂਦਾ ਸੀ। ਪਰ ਅਸੀਂ ਇਹ ਗੱਲ ਕਹੀ ਸੀ ਪਿਛਲੇ ਦਿਨੀ ਵੀ ਭਾਈ ਮੁੰਡਾ ਮੋਇਆ ਹੀ ਆ ਇੱਕ ਤਰੀਕੇ ਦੇ ਨਾਲ, ਕਿਉਂਕਿ ਉਹਦੀ ਸੁੱਧ ਬੁੱਧ ਹੀ ਕੋਈ ਨਹੀਂ, ਕਿਉਂਕਿ ਉਹਦੇ ਬਾਰੇ ਇਹ ਤਾਂ ਖਬਰ ਆ ਸਕਦੀ ਕਿ ਹਾਲੇ ਉਹਦੇ ਸਾਹ ਚੱਲਦੇ ਹਨ, ਪਰ ਇਹ ਕਿੰਨੀ ਕੁ ਦੇਰ ਤੱਕ ਚੱਲਣਗੇ ਤੇ ਉਹ ਸਾਹ ਟੁੱਟ ਗਏ ਕੱਲ। ਹੁਣ ਮੁੰਡਾ ਪ੍ਰਿੰਸ ਰਾਜ ਸਿੰਘ ਵੀ ਮਰ ਗਿਆ, ਉਹ ਵੀ ਦੁਨੀਆ ਦੇ ਉੱਤੇ ਨਹੀਂ ਆ। ਉਮਰ ਕਿੰਨੀ ਕੁ ਆ? 20 ਸਾਲ ਦੀ ਉਮਰ ਕੁੜੀ ਦੀ ਆ, 21 22 ਸਾਲ ਦੀ, 23 ਸਾਲ ਦੀ ਜਾਂ 20 ਸਾਲ ਦੀ ਸ਼ਾਇਦ ਮੁੰਡੇ ਦੀ ਵੀ ਹੋਊਗੀ। ਜਦੋਂ ਇੱਕੋ ਜਮਾਤ ਦੇ ਵਿੱਚ ਆ ਫਿਰ ਉਮਰ ਵੀ ਇੱਕੋ ਜਿਹੀ ਹੋਊਗੀ। ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ, ਤੁਸੀਂ ਬਸ ਇਹਦੇ ਵੱਲ ਗੌਰ ਕਰੋ। ਪੰਜਾਬ ਇਉਂ ਤਾਂ ਨਹੀਂ ਸੀ ਹੁੰਦਾ ਜਿਹੜੇ ਪਾਸੇ ਨੂੰ ਹੁਣ ਪੰਜਾਬ ਤੁਰਿਆ।
ਮੁੰਡੇ ਕੁੜੀਆਂ ਇਸ਼ਕ ਦੀ ਗੱਲ ਪਹਿਲਾਂ ਵੀ ਕਰਦੇ ਹੁੰਦੇ ਸੀ, ਸਾਡੇ ਕਿੱਸੇ ਕਹਾਣੀਆਂ ਦੇ ਵਿੱਚ ਆ, ਪਰ ਗੋਲੀ ਮਾਰ ਦਿਓ, ਜੇ ਮੇਰੀ ਨਾ ਮੰਨੀ ਮੈਂ ਤੈਨੂੰ ਐ ਕਰ ਦੇਣਾ, ਤੇਜ਼ਾਬ ਪਾ ਦਿਓ, ਚੁਕਵਾ ਦਿਓ, ਸੱਟਾਂ ਮਰਾ ਦਿਓ, ਇਹ ਗੱਲਾਂ ਪੰਜਾਬ ਦੇ ਵਿੱਚ ਆਮ ਕਿਵੇਂ ਹੋਈਆਂ ਪਈਆਂ? ਲੰਘੇ ਕੱਲ੍ਹ ਲੁਧਿਆਣੇ ਦੇ ਵਿੱਚੋਂ ਇੱਕ ਖਬਰ ਆਈ ਆ, ਇੱਕ ਕੁੜੀ ਜਿਹੜੀ ਕਿ ਫਾਰਮੇਸੀ ਦੀ ਸਟੂਡੈਂਟ ਆ, ਇੱਕ ਨਿੱਜੀ ਕਾਲਜ ਦੇ ਵਿੱਚ ਪੜ੍ਹਦੀ ਲੁਧਿਆਣੇ ਦੇ ਵੱਲ, ਉਹਨੇ ਆਪਦੇ ਬਾਪ ਦੇ ਉੱਤੇ ਦੋਸ਼ ਲਾਇਆ। ਉਹਨੇ ਇਹ ਗੱਲ ਕਹੀ ਆ ਕਿ ਮੇਰੀ ਮਾਂ ਤਾਂ ਘਰ ਦੇ ਵਿੱਚ ਨਹੀਂ ਸੀ, ਮੇਰਾ ਬਾਪ ਦਾਰੂ ਪੀ ਕੇ ਹਰ ਰੋਜ਼ ਮੈਨੂੰ ਸੰਬੰਧਾਂ ਵਾਸਤੇ ਕਹਿੰਦਾ ਸੀ, ਮੈਂ ਉਹਨੂੰ ਨਾ ਕਰਦੀ ਸੀ, ਪਰ ਇੱਕ ਦਿਨ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੇ ਨਾਲ ਜ਼ਿਆਦਤੀ ਕੀਤੀ, ਮੇਰੇ ਨਾਲ ਜਬਰ ਜਨਾਹ ਕੀਤਾ ਨਸ਼ੇ ਦੇ ਵਿੱਚ। ਤੜਕੇ ਉਹ ਕੁੜੀ ਕਾਲਜ ਦੇ ਵਿੱਚ ਫਿਰ ਤਿਆਰ ਹੋ ਕੇ ਗਈ, ਜਿਵੇਂ ਕਿ ਹਰ ਰੋਜ਼ ਜਾਂਦੀ ਆ, ਪਰ ਉਹ ਕੁੜੀ ਕਾਲਜ ਦੇ ਵਿੱਚ ਜਾ ਕੇ ਰੋਣ ਲੱਗ ਪਈ, ਜਿਵੇਂ ਕਿ ਉਹਨੇ ਬਿਆਨ ਦਿੱਤੇ ਆ। ਉਹਦੀਆਂ ਸਹੇਲੀਆਂ ਨੇ ਪੁੱਛਿਆ, ਨਾਲ ਦੇ ਜਮਾਤੀਆਂ ਨੇ ਪੁੱਛਿਆ ਵੀ ਗੱਲ ਕੀ ਆ? ਉਹਨੇ ਗੱਲ ਦੱਸੀ ਕਿ ਰਾਤ ਮੇਰੇ ਨਾਲ ਆਹ ਕੁਝ ਕੀਤਾ ਮੇਰੇ ਪਿਓ ਨੇ। ਫਿਰ ਉਸ ਤੋਂ ਬਾਅਦ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ ਗਈ। ਇਸ ਵੇਲੇ ਪਿਓ ਫਰਾਰ ਆ ਤੇ ਕੁੜੀ ਆਵਾਜ਼ਾਰ ਆ। ਪੰਜਾਬ ਇਉਂ ਤਾਂ ਨਹੀਂ ਸੀ, ਪੰਜਾਬ ਦੀ ਧਰਤੀ ਦੇ ਉੱਤੇ ਇਉਂ ਤਾਂ ਨਹੀਂ ਸੀ ਹੁੰਦਾ ਜਿਵੇਂ ਕਿ ਅੱਜ ਕੱਲ੍ਹ ਪੰਜਾਬ ਦੀ ਧਰਤੀ ਦੇ ਉੱਤੇ ਹੁੰਦਾ। ਪੰਜਾਬ ਦੀ ਧਰਤੀ ਦੇ ਉੱਤੇ ਗੁਰਦੁਆਰੇ ਦੇ ਵਿੱਚੋਂ ਮੱਥਾ ਟੇਕ ਕੇ ਬੰਦਾ ਬਾਹਰ ਆਉਂਦਾ, ਗੋਲੀ ਵੱਜ ਜਾਂਦੀ ਆ। ਪੰਜਾਬ ਦੀ ਧਰਤੀ ਦੇ ਉੱਤੇ ਸਰਪੰਚ ਵਿਆਹ ਦੇ ਵਿੱਚ ਗਿਆ ਹੁੰਦਾ, ਗੋਲੀ ਵੱਜ ਜਾਂਦੀ ਆ। ਪੰਜਾਬ ਦੀ ਧਰਤੀ ਦੇ ਉੱਤੇ ਇੱਥੇ ਕੋਈ ਆਪਣੀ ਦੁਕਾਨ ਦੇ ਵਿੱਚ ਬੈਠਾ, ਗੋਲੀਆਂ ਦੀ ਤਾੜ-ਤਾੜ ਹੋ ਜਾਂਦੀ ਆ। ਤੇ ਪੰਜਾਬ ਦੀ ਧਰਤੀ ਦੇ ਉੱਤੇ ਇਸ਼ਕ ਦੇ ਨਾਂ ਦੇ ਉੱਤੇ ਕਿ ਮੇਰੀ ਮੰਨੀ ਕਿਉਂ ਨਹੀਂ ਗਈ, ਮਰ ਲਿਆ ਜਾਂਦਾ ਤੇ ਮਾਰ ਦਿੱਤਾ ਜਾਂਦਾ। ਇਹ ਕੁਝ ਪੰਜਾਬ ਦੇ ਵਿੱਚ ਹੋਣ ਲੱਗ ਪਿਆ। ਪੰਜਾਬ ਸੱਚੀ ਮੁੱਚੀ ਇਵੇਂ ਨਹੀਂ ਸੀ ਹੁੰਦਾ। ਪੰਜਾਬ ਦੀ ਧਰਤੀ ਤਾਂ ਮੁਹੱਬਤੀ ਲੋਕਾਂ ਦੀ ਧਰਤੀ ਸੀ, ਦੂਜੇ ਦੇ ਕੰਮ ਆਉਣ ਵਾਲੇ ਲੋਕਾਂ ਦੀ ਧਰਤੀ ਸੀ, ਦੂਜੇ ਦੀ ਪੀੜ ਨੂੰ ਆਪਣੀ ਪੀੜ ਸਮਝਣ ਵਾਲੇ ਲੋਕਾਂ ਦੀ ਧਰਤੀ ਸੀ। ਪੰਜਾਬ ਦੀ ਧਰਤੀ ਇੰਨੇ ਵੱਡੇ ਫੁਕਰਿਆਂ ਦੀ ਧਰਤੀ ਨਹੀਂ ਸੀ। ਇਹ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਫੁਕਰਿਆਂ ਦੀ ਧਰਤੀ ਤਾਂ ਨਹੀਂ ਸੀ। ਪਰ ਅੱਜ ਪੰਜਾਬ ਦੇ ਵੱਡੇ ਹਿੱਸੇ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਗੈਰ ਜ਼ਿੰਮੇਵਾਰੀਆਂ ਦੇ ਤਹਿਤ ਆਪਦੇ ਫਰਜ਼ ਨਿਭਾਉਣ ਦੀ ਥਾਂ ਦੇ ਉੱਤੇ ਹੱਕ ਚਾਹੀਦੇ, ਹੱਕ ਚਾਹੀਦੇ, ਹੱਕ ਚਾਹੀਦੇ, ਇਉਂ ਕਰ ਕਰਕੇ ਮੈਂ ਹੀ ਸਹੀ ਹਾਂ, ਮੈਂ ਹੀ ਸਹੀ ਹਾਂ, ਮੈਂ ਹੀ ਸਹੀ ਹਾਂ, ਆਹ ਗੱਲ ਕਰ ਕਰਕੇ ਪੰਜਾਬੀ ਜ਼ਿਹਨੀ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ। ਤੇ ਇਹਦੇ ਬਾਰੇ ਹਰ ਰੋਜ਼ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ। ਕੋਈ ਵੀ ਅਖਬਾਰ ਜਿਹੜੀ ਤੁਹਾਡੇ ਘਰ ਦੇ ਵਿੱਚ ਲੱਗੀ ਆ, ਕੋਈ ਵੀ ਚੈਨਲ ਜਿਹੜਾ ਤੁਸੀਂ ਹਰ ਰੋਜ਼ ਵੇਖਦੇ ਆ, ਫੇਸਬੁੱਕ ਵੇਖਦੇ ਜਾਂ ਇੰਸਟਾਗ੍ਰਾਮ ਵੇਖਦੇ ਜਾਂ ਟਵਿੱਟਰ ਵੇਖਦੇ ਜਾਂ ਕੁਛ ਹੋਰ ਵੇਖਦੇ ਆ, ਤੁਹਾਡੇ ਕੋਲੇ ਨੈਗੇਟਿਵ ਖਬਰਾਂ ਤੋਂ ਬਿਨਾਂ ਪੰਜਾਬ ਦੇ ਵਿੱਚੋਂ ਹੋਰ ਕਿਹੜੀ ਕਿਹੜੀ ਚੀਜ਼ ਨਿਕਲਦੀ, ਮੈਨੂੰ ਇੱਕ ਦੀ ਗਿਣਤੀ ਕਰਾ ਦਿਓ। ਇੱਕ ਸਫੇ ਦੇ ਉੱਤੇ ਜੇ 15 ਖਬਰਾਂ ਛਪੀਆਂ, ਉਹਨਾਂ 15 ਦੇ ਵਿੱਚੋਂ 10 ਤੋਂ ਲੈ ਕੇ 12 ਖਬਰਾਂ ਮਾੜੀਆਂ, ਜਿਨ੍ਹਾਂ ਨੂੰ ਪੜ੍ਹ ਕੇ ਇਉਂ ਲੱਗਦਾ ਜੀ ਕਿ ਇਹ ਪੰਜਾਬ ਦੇ ਵਿੱਚ ਸਿਆਹੀ ਨਾਲ ਨਹੀਂ, ਇਹ ਖੂਨ ਨਾਲ ਛਪੀਆਂ ਹੋਈਆਂ ਅਖਬਾਰਾਂ। ਪੰਜਾਬ ਕਿੱਥੋਂ ਤੁਰਿਆ, ਪੰਜਾਬ ਕਿੱਥੇ ਪਹੁੰਚ ਗਿਆ, ਸਵਾਲ ਇਹ ਆ। ਬੰਦੇ ਨੂੰ ਮਾਰਨਾ ਖੇਡ ਬਣ ਗਈ ਆ। 10,000 ਰੁਪਏ ਦੇ ਪਿੱਛੇ ਬੰਦਾ ਮਰਵਾ ਦਿੱਤਾ ਜਾਂਦਾ। ਦਾਰੂ ਪੀ ਕੇ ਬੰਦਾ ਬੰਦੇ ਨੂੰ ਮਾਰ ਰਿਹਾ।
ਪੰਜਾਬ ਦੇ ਵਿੱਚ ਇਉਂ ਕਿੰਨੀ ਕੁ ਦੇਰ ਚੱਲੂਗਾ? ਤੇ ਪੰਜਾਬ ਦੀ ਧਰਤੀ ਦੇ ਉੱਤੇ ਆਹ ਕੁਝ ਜਦੋਂ ਹੋਣ ਲੱਗ ਪਿਆ, ਕਿਹੜਾ ਬੰਦਾ ਇੱਥੇ ਖੁਦ ਨੂੰ ਸੁਰੱਖਿਅਤ ਸਮਝੂਗਾ? ਰਾਜਨੀਤਿਕ ਲੋਕਾਂ ਦੇ ਲਈ ਇਹ ਖੇਡਾਂ ਵਾਲੀਆਂ ਗੱਲਾਂ। ਉਹਨਾਂ ਨੇ ਕਹਿਣਾ ਜੀ ਉਹਨਾਂ ਦੇ ਰਾਜ ਦੇ ਵਿੱਚ ਆਹ ਹੋਇਆ, ਅਮਨ ਕਾਨੂੰਨ ਦੀ ਸਥਿਤੀ ਬਦਤਰ ਹੋ ਗਈ, ਫਲਾਂ ਹੋ ਗਿਆ, ਢੀਂਗ ਹੋ ਗਿਆ। ਪਰ ਪੰਜਾਬੀ ਆਪਣੇ ਆਪ ਨੂੰ ਸਵਾਲ ਕਰਨ ਕਿ ਉਹ ਕਿੱਥੇ ਜੇ ਖੜੇ ਆ। ਹਰ ਕੰਮ ਛਿੱਤਰ ਦੇ ਜ਼ੋਰ ਤੇ ਨਹੀਂ ਹੁੰਦਾ, ਹਰ ਕੰਮ ਜੁੱਤੀ ਦੇ ਜ਼ੋਰ ਤੇ ਨਹੀਂ ਹੁੰਦਾ। ਜਦੋਂ ਪਤਾ ਕਿ ਪੰਜਾਬ ਦੇ ਵਿੱਚ ਆਹ ਕੁਝ ਨਹੀਂ ਹੋਣਾ ਚਾਹੀਦਾ, ਅਸੀਂ ਗੋਲੀਆਂ ਕਿਉਂ ਚਲਾਉਂਦੇ ਆ? ਲੰਘੇ ਕੱਲ ਬਰਨਾਲੇ ਦੇ ਇੱਕ ਪਿੰਡ ਦੇ ਵਿੱਚ ਵਿਆਹ ਦੇ ਵਿੱਚ ਫੁਕਰੇ ਨੇ ਗੋਲੀਆਂ ਚਲਾਈਆਂ, ਉਹਦੇ ਬਾਰੇ ਸ਼ਿਕਾਇਤ ਹੋ ਗਈ, ਪੁਲਿਸ ਨੇ ਅਗਿਆਤ ਦੇ ਉੱਤੇ ਪਰਚਾ ਦਰਜ ਕੀਤਾ ਤੇ ਹੁਣ ਉਹਦੀ ਭਾਲ ਜਾਰੀ ਆ। ਪਤਾ ਲੱਗਾ ਜੀ ਉਹਨੇ ਖੁਸ਼ੀ ਦੇ ਵਿੱਚ ਕਈ ਰਾਉਂਡ ਫਾਇਰਿੰਗ ਕੀਤੀ ਆ। ਇਹ ਫੁਕਰੇ ਲੋਕ ਜਦੋਂ ਭਰਦੇ ਆ ਕਾਗਜ਼, ਜਦੋਂ ਫਾਈਲ ਭਰਦੇ ਆ, ਉਦੋਂ ਇਹ ਗੱਲ ਕਹਿੰਦੇ ਜੀ ਕਿ ਸਾਨੂੰ ਜਾਨ ਦਾ ਖਤਰਾ, ਅਸੀਂ ਸੈਲਫ ਡਿਫੈਂਸ ਦੀ ਖਾਤਰ, ਆਪਦੀ ਸੁਰੱਖਿਆ ਦੀ ਖਾਤਰ ਅਸੀਂ ਇਹ ਹਥਿਆਰ ਲੈਣਾ। ਪਰ ਇਹਨਾਂ ਕਰਕੇ ਹੋਰਾਂ ਨੂੰ ਖਤਰਾ ਪੈਦਾ ਹੁੰਦਾ। ਇਹਨਾਂ ਦੇ ਲਾਇਸੈਂਸ ਰੱਦ ਕਰਨ ਦੀ ਪ੍ਰਕਿਰਿਆ ਵੀ ਚੱਲਦੀ ਹੈ। ਲੁਧਿਆਣੇ ਦੀ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ 200 ਦੇ ਕਰੀਬ ਲੋਕਾਂ ਦੇ ਲਾਇਸੈਂਸ ਰੱਦ ਕੀਤੇ ਗਏ ਆ। ਪਰ ਫੁਕਰੇ ਤਾਂ ਫੁਕਰੇ ਆ। ਪੰਜਾਬ ਦੇ ਲੋਕ ਕਲਮ ਦੇ ਨਾਲੋਂ ਹਥਿਆਰ ਦੇ ਵਿੱਚ, ਬੰਦੂਕ ਦੇ ਵਿੱਚ, ਰਿਵਾਲਵਰ ਦੇ ਵਿੱਚ, ਪਿਸਤੌਲ ਦੇ ਵਿੱਚ ਵੱਧ ਯਕੀਨ ਰੱਖਣ ਲੱਗ ਪਏ। ਤੁਸੀਂ ਦੇਖੋ ਲੋਕਾਂ ਦੇ ਚਿਹਰੇ ਕਦੇ ਪੜ੍ਹ ਕੇ ਦੇਖਿਓ, ਲੋਕਾਂ ਦੇ ਚਿਹਰਿਆਂ ਦੇ ਉੱਤੇ ਚਿੰਤਾ ਕੈਸੀ ਆ। ਪੰਜਾਬ ਦੇ ਲੋਕਾਂ ਦੇ ਚਿਹਰੇ ਆ ਜਿਹੜੇ ਉਹ ਮੋਇਆਂ ਵਰਗੇ ਹੋਏ ਪਏ ਆ। ਵਿਰਲੇ ਟਾਵੇਂ ਲੋਕ ਹੱਸਦੇ ਆ, ਪਰ ਹਾਸੇ ਦੇ ਪਿੱਛੇ ਵੀ ਨਿਰਾਸ਼ਾ ਲੁਕੀ ਆ। ਓਨੀਆਂ ਕਲਮਾਂ ਨਹੀਂ ਟੰਗੀਆਂ ਹੋਣੀਆਂ ਇੱਥੇ ਜਿੰਨੇ ਡੱਬ ਦੇ ਵਿੱਚ ਰਿਵਾਲਵਰ ਟੰਗੇ ਆ। ਇਹ ਫੁਕਰੇ ਲੋਕ ਆ, ਇਹਨਾਂ ਦੇ ਵਿੱਚੋਂ 90% ਫੁਕਰੇ ਲੋਕ ਆ। ਉਹ ਫੁਕਰੇ ਜਿਨ੍ਹਾਂ ਨੂੰ ਕੋਈ ਖਤਰਾ ਨਹੀਂ ਆ, ਜਿਹੜੇ ਟੌਰ ਮਾਰਨ ਦੇ ਲਈ ਵਿਆਹ ਦੇ ਵਿੱਚ ਫਾਇਰ ਕਰਾਂਗੇ, ਛੱਤ ਤੇ ਖੜ ਕੇ ਫਾਇਰ ਕਰਾਂਗੇ, ਵੈਲੀ ਸਿੱਧੇ ਕਰ ਦਿਆਂਗੇ, ਐ ਕਰ ਦਿਆਂਗੇ। ਪੰਜਾਬ ਇਵੇਂ ਨਹੀਂ ਸੀ। ਪੰਜਾਬ ਸੂਟ